ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 6ਵਾਂ ਭੌਤਿਕ ਅਤੇ ਰਸਾਇਣਿਕ ਪਰਿਵਰਤਨ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਸੋਚੋ ਤੇ ਉੱਤਰ ਦਿਓ ਦੀ ਲੜੀ ਨੂੰ ਅਗਲੇ 10 ਸਵਾਲ 11 ਤੋਂ 20 ਤੱਕ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਸਾਰੇ ਸਵਾਲ ਅਤੇ ਉਹਨਾਂ ਦੇ ਉੱਤਰ ਆਪਣੀ ਨੋਟਬੁੱਕ ਵਿੱਚ, ਕਾਪੀ ਵਿੱਚ ਉਤਾਰ ਲਵੋ। ਮਗਰੋਂ ਦੀ ਇਹਨਾਂ ਨੂੰ ਕੰਠ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਚੈਨਲ ਤੇ ਜਾਓ ਪਿਆਰੇ ਵਿਦਿਆਰਥੀਓ ਤੇ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਫਿਰ ਸੂਚੀ ਨੂੰ ਸਕਰੋਲ ਕਰੋ। ਤੁਹਾਨੂੰ ਉੱਥੇ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਮਿਲ ਜਾਣਗੀਆਂ। ਇੱਕ ਹੈਗੀ ਹੈ 7th English, ਇੱਕ ਹੈਗੀ ਹੈ 7th maths, ਇੱਕ ਹੈਗੀ ਹੈ 7ਵੀਂ ਗਣਿਤ, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਹੈਗੀ ਹੈ ਐਬਰੀਵੀਏਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। 11ਵਾਂ ਸਵਾਲ ਹੈ, ਕਿਹੜਾ ਪਰਿਵਰਤਨ ਰਸਾਇਣਿਕ ਪਰਿਵਰਤਨ ਅਖਵਾਉਂਦਾ ਹੈ? ਉਹ ਪਰਿਵਰਤਨ ਜਿਸ ਵਿੱਚ ਪਦਾਰਥ ਦੇ ਰਸਾਇਣਿਕ ਗੁਣਾਂ ਵਿੱਚ ਬਦਲਾਅ ਆਉਂਦਾ ਹੈ ਅਤੇ ਇੱਕ ਜਾਂ ਇੱਕ ਤੋਂ ਵੱਧ ਨਵੇਂ ਪਦਾਰਥ ਬਣਦੇ ਹਨ, ਰਸਾਇਣਿਕ ਪਰਿਵਰਤਨ ਅਖਵਾਉਂਦਾ ਹੈ। ਠੀਕ ਹੈ। ਜ਼ਿਆਦਾਤਰ ਰਸਾਇਣਿਕ ਪਰਿਵਰਤਨ ਅਪਰਤਵੇਂ ਹੁੰਦੇ ਹਨ। ਮੁੜ ਕੇ ਮੂਲ ਰੂਪ ਵਿੱਚ ਜਿਹੜਾ ਪਦਾਰਥ ਇਹ ਲਿਆਉਣਾ ਮਤਲਬ ਕਿ ਬਹੁਤ ਔਖਾ ਹੁੰਦਾ ਹੈ। ਸੋ ਜੋ ਰਸਾਇਣਿਕ ਪਰਿਵਰਤਨ ਪਰਤਵੇਂ ਵੀ ਹੁੰਦੇ ਹਨ, ਉਹਨਾਂ ਕਿਰਿਆਵਾਂ ਨੂੰ ਸਰਲ ਭੌਤਿਕ ਪ੍ਰਕਿਰਿਆਵਾਂ ਰਾਹੀਂ ਉਲਟਿਆ ਨਹੀਂ ਜਾ ਸਕਦਾ। ਜਿੱਦਾਂ ਬਰਫ਼ ਨੂੰ ਸੇਕ ਦਿੱਤਾ, ਤਾਪਮਾਨ ਵਧਿਆ ਤੇ ਪਾਣੀ ਬਣ ਗਿਆ, ਤੇ ਪਾਣੀ ਨੂੰ ਠੰਡਾ ਕੀਤਾ ਤੇ ਫਰਿੱਜ 'ਚ ਰੱਖਿਆ ਤੇ ਬਰਫ਼ ਬਣ ਗਈ। ਉਹ ਸੌਖਾ ਸੀ ਨਾ ਪ੍ਰਕਿਰਿਆ ਨੂੰ ਉਲਟਾਣਾ। ਮਤਲਬ ਕਿ ਜਿਹੜੇ ਰਸਾਇਣਿਕ ਪਰਿਵਰਤਨ ਕੋਈ ਪਰਤਵੇਂ ਹੁੰਦੇ ਵੀ ਨੇ, ਉਹਨਾਂ ਨੂੰ ਸਧਾਰਨ ਸੌਖੀਆਂ ਭੌਤਿਕ ਪ੍ਰਕਿਰਿਆਵਾਂ ਨੂੰ ਉਲਟਾ ਕੇ ਅਸੀਂ ਉਹਨੂੰ ਪਰਤਾ ਨਹੀਂ ਸਕਦੇ। ਸੋ ਜ਼ਿਆਦਾਤਰ ਤੇ ਹੈ ਬੱਚਿਓ ਰਸਾਇਣਿਕ ਪਰਿਵਰਤਨ ਅਪਰਤਵੇਂ ਹੀ ਹੁੰਦੇ ਹਨ। ਜੇ ਪਰਤਵੇਂ ਹੋਣ ਵੀ ਤੇ ਮੂਲ ਪਦਾਰਥ ਨੂੰ ਸੌਖੇ ਕਰਕੇ ਸੌਖੀ ਭੌਤਿਕ ਪ੍ਰਕਿਰਿਆਵਾਂ ਨੂੰ ਉਲਟਾ ਕੇ ਨਹੀਂ ਉਹ ਉਹਨਾਂ ਨੂੰ ਪ੍ਰਾਪਤ ਕੀਤਾ ਜਾ ਸਕਦਾ। ਠੀਕ ਹੈ। ਫਿਰ 12ਵਾਂ, ਰਸਾਇਣਿਕ ਪਰਿਵਰਤਨ ਦੀਆਂ ਕੁਝ ਮਿਸਾਲਾਂ ਦਿਓ, ਉਦਾਹਰਨਾਂ ਦਿਓ। ਲਓ ਜੀ, ਇਹ ਇੰਨੀਆਂ ਤੁਹਾਨੂੰ ਯਾਦ ਹੋਣੀ ਚਾਹੀਦੀਆਂ, ਤਿੰਨ ਤੇ ਘੱਟ ਤੋਂ ਘੱਟ। ਰਸਾਇਣਿਕ ਪਰਿਵਰਤਨ, ਇਹ ਥੋੜ੍ਹੀ ਤੇ ਗਲਤੀ ਹੋ ਗਈ ਬੱਚਿਓ, ਪਰਿਵਰਤਨ ਨਹੀਂ ਪਰਿਵਰਤਨ, ਸਿਹਾਰੀ ਇੱਥੇ ਆਉਣੀ ਸੀ, ਟਾਈਪਿੰਗ ਮਿਸਟੇਕ। ਰਸਾਇਣਿਕ ਪਰਿਵਰਤਨ ਦੀਆਂ ਉਦਾਹਰਨਾਂ: ਬਾਲਣ ਦਾ ਸੜ ਕੇ ਸੁਆਹ ਵਿੱਚ ਬਦਲਣਾ। ਹੁਣ ਸੁਆਹ ਤੋਂ ਮੁੜ ਕੇ ਲੱਕੜ ਅਸੀਂ ਨਹੀਂ ਲੈ ਸਕਦੇ, ਚਾਹੇ ਕਾਗਜ਼ ਹੋਵੇ, ਚਾਹੇ ਕੱਪੜਾ ਹੋਵੇ, ਸੁੱਕੇ ਪੱਤੇ ਹੋਣ, ਹੈ ਨਾ, ਜਾਂ ਲੱਕੜ ਹੋਵੇ। ਸੋ ਇੱਕ ਵਾਰ ਹੈ ਸੜ ਕੇ ਸੁਆਹ ਹੋ ਗਈ, ਗੈਸਾਂ ਬਣ ਗਈਆਂ ਤੇ ਉਹ ਨਵਾਂ ਪਦਾਰਥ ਬਣ ਗਿਆ। ਦੁੱਧ ਦਾ ਨਹੀਂ ਬਣਨਾ, ਦੁੱਧ 'ਚ ਜਾਗ ਲਾ ਦਿਓ।
ਉਹ 'ਚ ਮਤਲਬ ਕਿ ਕੀ ਹੋਏਗਾ? ਦਹੀਂ ਬਣ ਜਾਏਗਾ। ਹੁਣ ਦਹੀਂ ਤੋਂ ਮੁੜ ਕੇ ਦੁੱਧ ਨਹੀਂ ਬਣ ਸਕਦਾ, ਨਵਾਂ ਪਦਾਰਥ ਬਣ ਗਿਆ, ਹਨਾ। ਫਿਰ ਲੋਹੇ ਨੂੰ ਜੰਗਾਲ ਲੱਗਣਾ, ਲੋਹਾ ਨੂੰ ਜਦੋਂ ਜੰਗ ਲੱਗ ਜਾਂਦਾ ਹੈ ਤੇ ਫਿਰ ਉਹਨੂੰ ਮੁੜ ਕੇ ਲੋਹਾ ਨਹੀਂ ਬਣਾਇਆ ਜਾ ਸਕਦਾ। ਹਾਂ, ਲੋਹੇ ਦੇ ਪਾਈਪ ਨੂੰ, ਲੋਹੇ ਦੀ ਤਾਰਾਂ ਨੂੰ ਢਾਲ ਕੇ ਮੁੜ ਕੇ ਲੋਹਾ ਬਣਾਇਆ ਜਾ ਸਕਦਾ, ਪਰ ਲੋਹੇ ਨੂੰ ਜੰਗ ਲੱਗ ਜਾਏ, ਫਿਰ ਉਹ ਜੰਗ ਜਿਹੜਾ ਜੰਗ ਚੀਜ਼ ਹੈ, ਉਹ ਇੱਕ ਨਵਾਂ ਪਦਾਰਥ ਬਣ ਜਾਂਦਾ ਹੈ, ਉਹਨੂੰ ਕਹਿੰਦੇ ਨੇ ਆਇਰਨ ਆਕਸਾਈਡ। ਅੱਗੇ ਅਸੀਂ ਪੜ੍ਹਾਂਗੇ। ਸੋ ਲੋਹੇ ਨੂੰ ਜੰਗਾਲ ਲੱਗਣਾ ਵੀ ਬੱਚਿਓ ਰਸਾਇਣਿਕ ਪਰਿਵਰਤਨ ਹੀ ਹੈ, ਕਿਉਂਕਿ ਇੱਕ ਵਾਰ ਜੰਗ ਲੱਗਾ ਜਾਂ ਉਹ ਚੂਰਾ ਬਣ ਜਾਂਦਾ ਜੰਗ ਦਾ, ਸੰਤਰੀ ਜਿਹੇ ਰੰਗ ਦਾ, ਭੂਰੇ ਰੰਗ ਦਾ, ਉਹ ਤੋਂ ਤੁਸੀਂ ਮੁੜ ਕੇ ਲੋਹਾ ਨਹੀਂ ਬਣਾ ਸਕਦੇ, ਠੀਕ ਹੈ। ਸੋ ਅੱਗੇ ਆ ਗਿਆ 13ਵਾਂ, ਖਾਲੀ ਥਾਂ ਭਰੋ, ਤੁਹਾਡੀ ਕਿਤਾਬ 'ਚ ਵੀ ਹੈਗੇ ਨੇ ਵਾਲੇ। ਸੋ ਤਾਪਮਾਨ ਦੇ ਵਧਣ ਨਾਲ ਕੀ ਹੁੰਦਾ? ਬਰਫ਼ ਪਿਘਲ ਕੇ ਪਾਣੀ ਬਣ ਜਾਂਦੀ ਹੈ। ਇਹ ਮੈਂ ਗੱਲਾਂ ਬੋਲ ਕੇ ਪਹਿਲੇ ਵੀ ਦੁਹਰਾਈਆਂ ਨੇ, ਇੱਥੇ ਫੇਰ ਆ ਗਿਆ ਇੱਦਾਂ, ਇਹ ਇਮਤਿਹਾਨਾਂ 'ਚ ਇੱਦਾਂ ਆ ਸਕਦਾ। ਤਾਪਮਾਨ ਦੇ ਘਟਣ ਨਾਲ ਪਾਣੀ ਬਰਫ਼ ਦੇ ਰੂਪ ਵਿੱਚ ਜੰਮ ਜਾਂਦਾ ਹੈ। ਫਿਰ ਤਾਪਮਾਨ ਦੇ ਵਧਣ ਨਾਲ ਪਾਣੀ ਤਰਲ ਤੋਂ ਗੈਸੀ ਅਵਸਥਾ ਵਿੱਚ ਬਦਲ ਜਾਂਦਾ ਹੈ। ਜਦੋਂ ਅਸੀਂ ਪਾਣੀ ਨੂੰ ਉਬਾਲਦੇ ਹਾਂ ਬੱਚਿਓ, ਉੱਤੇ ਭਾਫ ਬਣ ਕੇ ਨਿਕਲਦੀ ਹੈ ਨਾ, ਭਾਫ ਕੀ ਹੈਗੀ ਹੈ? ਉਹ ਗੈਸ ਹੀ ਇੱਕ ਕਿਸਮ ਦੀ ਵੇਪਰ ਹੈਗਾ, ਵਾਸ਼ਪ ਜਿਹਨੂੰ ਕਹਿ ਦਿੰਦੇ ਹਾਂ। ਸੋ ਜਦੋਂ ਗਰਮ ਕਰਦੇ ਹਾਂ, ਤਰਲ ਜਿਹੜਾ ਹੈ ਬੱਚਿਓ, ਉਹ ਪਾਣੀ ਤੋਂ ਤਰਲ ਤੋਂ ਗੈਸ ਬਣ ਜਾਂਦਾ ਹੈ, ਵਾਸ਼ਪ ਬਣ ਜਾਂਦਾ ਹੈ, ਠੀਕ ਹੈ। ਤੇ ਤਾਪਮਾਨ ਦੇ ਘਟਣ ਦੇ ਨਾਲ ਉਹੀ ਜਿਹੜੀ ਗੈਸ ਬਣੀ ਹੈ, ਉਹ ਮੁੜ ਕੇ ਫੇਰ ਤਰਲ ਬਣ ਜਾਂਦੀ ਹੈ, ਵਾਸ਼ਪ ਤੋਂ ਪਾਣੀ ਬਣ ਜਾਂਦੀ ਹੈ। ਸੋ ਤਾਪਮਾਨ ਦੇ ਘਟਣ ਨਾਲ ਪਾਣੀ ਗੈਸੀ ਤੋਂ ਤਰਲ ਅਵਸਥਾ ਵਿੱਚ ਬਦਲ ਜਾਂਦਾ ਹੈ। ਅਗਲੇ ਦੇਖੀਏ 14 ਸਵਾਲ, ਕੀ ਚਾਕ ਪਾਊਡਰ ਪਾਣੀ ਵਿੱਚ ਘੁਲ ਜਾਂਦਾ ਹੈ? ਜੀ ਨਹੀਂ, ਘੋਲ ਕੇ ਦੇਖ ਲਓ ਬੱਚਿਓ, ਨਹੀਂ ਘੁਲੇਗਾ। ਚਾਕ ਪਾਊਡਰ ਪਾਣੀ ਵਿੱਚ ਨਹੀਂ ਘੁਲਦਾ। ਖੰਡ ਘੁਲ ਜਾਂਦੀ ਹੈ, ਸ਼ੱਕਰ ਘੁਲ ਜਾਂਦੀ ਹੈ, ਗੁੜ ਘੁਲ ਜਾਂਦਾ ਹੈ ਤੇ ਲੂਣ ਘੁਲ ਜਾਂਦਾ ਹੈ, ਪਰ ਚਾਕ ਪਾਊਡਰ ਨਹੀਂ ਘੁਲਦਾ। ਤੇ ਉਹ ਪੁੱਛਦੇ ਨੇ, ਕਹਿੰਦੇ ਉਪਰੋਕਤ ਪਰਿਵਰਤਨ, ਇਹ ਜਿਹੜਾ ਪਰਿਵਰਤਨ ਹੋਇਆ ਹੈ, ਪਰਿਵਰਤਨ ਦੀ ਪ੍ਰਕਿਰਤੀ ਭੌਤਿਕ ਹੈ ਜਾਂ ਰਸਾਇਣਿਕ? ਤੋ ਬਿਲਕੁਲ ਬੱਚੇ ਭੌਤਿਕ ਹੈਗੀ ਹੈ, ਨਵੀਂ ਚੀਜ਼ ਤਾਂ ਕੋਈ ਬਣੀ ਨਹੀਂ। ਉਪਰੋਕਤ ਪਰਿਵਰਤਨ ਦੀ ਪ੍ਰਕਿਰਤੀ ਭੌਤਿਕ ਹੈ ਕਿਉਂਕਿ ਇਸ ਵਿੱਚ ਕੋਈ ਨਵਾਂ ਪਦਾਰਥ ਨਹੀਂ ਬਣਦਾ। 16ਵਾਂ ਸਵਾਲ, ਰਸਾਇਣਿਕ ਪਰਿਵਰਤਨ ਦੇ ਗੁਣ ਲਿਖੋ। ਜਿੱਦਾਂ ਅਸੀਂ ਭੌਤਿਕ ਦੇ ਲਿਖੇ ਸੀਗੇ, ਹਨਾ, ਸਿਰਫ ਭੌਤਿਕ ਗੁਣਾਂ 'ਚ ਪਰਿਵਰਤਨ ਆਉਂਦਾ ਹੈ, ਜ਼ਿਆਦਾਤਰ ਪਰਤਵੇਂ ਹੁੰਦੇ ਹਨ, ਕੋਈ ਨਵਾਂ ਪਦਾਰਥ ਨਹੀਂ ਬਣਦਾ। ਹੁਣ ਇਸੇ ਤਰ੍ਹਾਂ ਰਸਾਇਣਿਕ ਪਰਿਵਰਤਨ ਦੇ ਗੁਣ ਲਿਖਣੇ ਦੋ ਮੁੱਖ ਰੂਪ 'ਚ, ਠੀਕ ਹੈ। ਤੇ ਫਿਰ ਇਹ ਦੋ ਜਿਹੜਾ ਅਗਲੇ ਨੇ, ਇਹ ਦੂਜੇ ਦੇ ਹਿੱਸੇ ਨੇ। ਸੋ ਪਹਿਲਾ ਹੈਗਾ ਰਸਾਇਣਿਕ ਪਰਿਵਰਤਨ ਦੇ ਗੁਣ ਇਸ ਤਰ੍ਹਾਂ ਹਨ: ਰਸਾਇਣਿਕ ਪਰਿਵਰਤਨ ਵਿੱਚ ਇੱਕ ਜਾਂ ਇੱਕ ਤੋਂ ਵੱਧ ਨਵੇਂ ਪਦਾਰਥ ਬਣਦੇ ਹਨ, ਠੀਕ ਹੈ ਜੀ। ਤੇ ਨਵੇਂ ਪਦਾਰਥਾਂ ਦੇ ਬਣਨ ਤੋਂ ਇਲਾਵਾ ਰਸਾਇਣਿਕ ਪਰਿਵਰਤਨਾਂ 'ਚ ਹੇਠ ਲਿਖੀਆਂ ਘਟਨਾਵਾਂ ਹੋ ਸਕਦੀਆਂ ਹਨ। ਕਿਹੜੀਆਂ? ਆਵਾਜ਼ ਦਾ ਪੈਦਾ ਹੋਣਾ।
ਜਿਵੇਂ ਅਸੀਂ ਪਟਾਕਾ ਚਲਾਇਆ ਤੇ ਆਵਾਜ਼ ਆਉਂਦੀ ਹੈ। ਰੰਗ ਵਿੱਚ ਬਦਲਾਅ ਆਉਣਾ, ਜਿਵੇਂ ਲੋਹੇ ਨੂੰ ਜੰਗ ਲੱਗਿਆ, ਉਹ ਸਲੇਟੀ ਸੀਗਾ ਤੇ ਫਿਰ ਕੀ ਹੋ ਗਿਆ? ਸੰਤਰੀ ਜਾਂ ਭੂਰਾ ਹੋ ਗਿਆ, ਠੀਕ ਹੈ। ਕਿਸੇ ਗੈਸ ਦਾ ਬਣਨਾ, ਜਦੋਂ ਅਸੀਂ ਬਾਲਣ ਬਾਲਦੇ ਹਾਂ ਤੇ ਗੈਸ ਨਿਕਲਦੀ ਹੈ, ਜਾਂ ਜਦੋਂ ਅਸੀਂ ਇਹ ਸਿਰਕੇ ਦੇ ਵਿੱਚ ਬੇਕਿੰਗ ਪਾਊਡਰ ਪਾਉਂਦੇ ਹਾਂ ਤਾਂ ਕਾਰਬਨ ਡਾਈਆਕਸਾਈਡ ਗੈਸ ਨਿਕਲਦੀ ਹੈ, ਹੈ ਨਾ। ਗੰਧ ਵਿੱਚ ਬਦਲਾਅ ਜਾਂ ਨਵੀਂ ਗੰਧ ਦਾ ਬਣਨਾ, ਪਹਿਲੀ ਗੰਧ ਬਦਲ ਕੇ ਦੂਜੀ ਹੋ ਜਾਂਦੀ ਹੈ ਜਾਂ ਕੋਈ ਨਵੀਂ ਗੰਧ ਬਣਦੀ ਹੈ, ਪਹਿਲੇ ਗੰਧ ਕੋਈ ਹੁੰਦੀ ਨਹੀਂ, ਬਾਅਦ 'ਚੋਂ ਬਣ ਜਾਂਦੀ ਹੈ। ਜਿਵੇਂ ਪਟਾਕੇ ਚਲਾਉਂਦੇ ਹਾਂ ਤੇ ਕਿੱਦਾਂ ਗੈਸਾਂ ਦਾ ਸੜਾਂਦ, ਮੁਸ਼ਕ ਗੰਦਾ ਆਉਂਦਾ ਹੈ, ਹੈ ਨਾ। ਤੇ ਫਿਰ ਤਾਪ, ਪ੍ਰਕਾਸ਼ ਜਾਂ ਕਿਸੇ ਕਿਸਮ ਦੀਆਂ ਵਿਕਿਰਨਾਂ, ਮਸਲਨ ਪੈਰਾ ਬੈਂਗਣੀ ਵਿਕਿਰਨਾਂ ਜਿਹਨੂੰ ਅਲਟਰਾਵਾਇਲਟ ਰੇਜ਼ ਕਹਿੰਦੇ ਹਾਂ, ਦਾ ਪੈਦਾ ਹੋਣਾ ਜਾਂ ਸੋਖਿਆ ਜਾਣਾ। ਤਾਪ, ਪ੍ਰਕਾਸ਼, ਜਦੋਂ ਅਸੀਂ ਬੰਬ ਚਲਾਉਂਦੇ ਹਾਂ, ਫੁੱਲਝੜੀ ਚਲਾਉਂਦੇ ਹਾਂ, ਪਟਾਕੇ ਚਲਾਉਂਦੇ ਹਾਂ ਤੇ ਬੱਚੋ ਆਵਾਜ਼ ਵੀ ਨਿਕਲਦੀ ਹੈ, ਤਾਪ ਵੀ ਨਿਕਲਦਾ, ਸੇਕ ਵੀ ਨਿਕਲਦਾ, ਪ੍ਰਕਾਸ਼ ਤੇ ਚਾਨਣਾ ਵੀ ਹੁੰਦਾ। ਤੇ ਬੱਚਿਓ ਕਈ ਕਿਸਮ ਦੀਆਂ ਪੈਰਾਬੈਂਗਣੀ ਵਿਕਿਰਨਾਂ ਜਿਹੜੀਆਂ ਨੇ ਉਹ ਕੁਛ ਛੱਡੀਆਂ ਵੀ ਜਾਂਦੀਆਂ ਨੇ ਵਾਤਾਵਰਨ 'ਚ, ਤੇ ਵਾਤਾਵਰਨ 'ਚੋਂ ਕਈ ਜਗ੍ਹਾ ਕਈ ਵਾਰ ਕੋਈ ਕੋਈ ਇਹੋ ਜਿਹੀ ਕਿਰਿਆਵਾਂ ਹੁੰਦੀ ਜਿਹਦੇ 'ਚ ਸੋਖ ਵੀ ਲਈਆਂ ਜਾਂਦੀਆਂ, ਪਟਾਕਿਆਂ 'ਚ ਨਹੀਂ, ਮਤਲਬ ਕਿ ਪਟਾਕਿਆਂ 'ਚੋਂ ਨਿਕਲਦੀਆਂ, ਪਰ ਕਈ ਐਸੀ ਜਿਹੜੀਆਂ ਕਿਰਿਆਵਾਂ ਨੇ ਉਹਨਾਂ ਵਿੱਚ ਜਿਹੜੀਆਂ ਵਿਕਿਰਨਾਂ ਹੈਗੀਆਂ ਬੱਚਿਓ, ਇਹ ਤੁਸੀਂ ਅੱਗੇ ਵੱਡੀ ਕਲਾਸਾਂ 'ਚ ਪੜ੍ਹੋਗੇ, ਨੌਵੀਂ ਦਸਵੀਂ ਜਾ ਕੇ ਕਿਹੜੀਆਂ ਹੁੰਦੀਆਂ, ਬਸ ਤੁਸੀਂ ਇੰਨਾ ਕੁ ਯਾਦ ਰੱਖ ਲਓ ਕਿ ਕਈ ਕਿਸਮ ਦੀਆਂ ਕਿਰਨਾਂ ਸੋਖੀਆਂ ਜਾਂਦੀਆਂ ਤੇ ਜਾਂ ਛੱਡੀਆਂ ਜਾਂਦੀਆਂ ਨੇ, ਠੀਕ ਹੈ। ਉਹ ਨਿਕਲਦੀਆਂ ਵੀ ਨੇ, ਪੈਦਾ ਹੁੰਦੀਆਂ ਨੇ ਜਾਂ ਸੋਖੀਆਂ ਵੀ ਜਾਂਦੀਆਂ ਨੇ। 17ਵਾਂ, ਵਾਸ਼ਪੀਕਰਨ ਦੀ ਪਰਿਭਾਸ਼ਾ ਲਿਖੋ। ਵਾਸ਼ਪੀਕਰਨ ਨੂੰ ਅੰਗਰੇਜ਼ੀ 'ਚ ਕਹਿੰਦੇ ਵੈਪੋਰਾਈਜੇਸ਼ਨ। ਮੈਂ ਜਾਣ ਕੇ ਲਿਖ ਦਿੱਤਾ ਅੰਗਰੇਜ਼ੀ 'ਚ ਤਾਂ ਕਿ ਤੁਹਾਨੂੰ ਸੌਖ ਹੋ ਜਾਏ ਜੇ ਅੱਗੇ ਵੱਡੀ ਕਲਾਸਾਂ ਤੁਸੀਂ ਅੰਗਰੇਜ਼ੀ ਮੀਡੀਅਮ ਲੈਂਦੇ ਹੋ। ਸੋ ਤਾਪਮਾਨ ਦੇ ਵਧਣ ਨਾਲ ਤਰਲ, ਜਿਹਨੂੰ ਕਹਿੰਦੇ ਲਿਕੁਇਡ, ਦੇ ਵਾਸ਼ਪ, ਜਿਹਨੂੰ ਕਹਿੰਦੇ ਵੇਪਰ, ਵਿੱਚ ਬਦਲਣ ਦੀ ਪ੍ਰਕਿਰਿਆ ਨੂੰ ਵਾਸ਼ਪੀਕਰਨ ਕਹਿੰਦੇ ਹਨ। ਤਰਲ ਪਦਾਰਥ ਨੂੰ ਜਿੱਲੇ ਉਬਾਲਦੇ ਹਾਂ, ਗਰਮ ਕਰਦੇ ਹਾਂ ਤੇ ਉਬਲ ਕੇ ਆਪਣੇ ਬੋਇਲਿੰਗ ਪੁਆਇੰਟ ਤੇ ਪਹੁੰਚ ਕੇ, ਉਬਲਣ ਦੀ ਇਹ ਪੜਾਅ ਤੇ ਪਹੁੰਚ ਕੇ ਫਿਰ ਕੀ ਹੁੰਦਾ? ਵਾਸ਼ਪ ਵਿੱਚ ਬਦਲ ਜਾਂਦਾ, ਭਾਪ ਦੇ ਵਿੱਚ ਬਦਲ ਜਾਂਦਾ, ਗੈਸ ਵਿੱਚ ਬਦਲ ਜਾਂਦਾ। ਇਸ ਪ੍ਰਕਿਰਿਆ ਨੂੰ ਕਹਿੰਦੇ ਆ ਵਾਸ਼ਪੀਕਰਨ। ਫਿਰ ਸੰਘਣਨ ਦੀ ਪਰਿਭਾਸ਼ਾ ਲਿਖੋ। ਇਹ ਵੈਪੋਰਾਈਜੇਸ਼ਨ ਦਾ ਉਲਟ ਹੈਗਾ। ਤਾਪ ਦੇ ਘਟਣ ਦੇ ਨਾਲ, ਤਾਪਮਾਨ ਦੇ ਘਟਣ ਨਾਲ ਵਾਸ਼ਪ ਵੇਪਰ ਦੇ ਤਰਲ ਵਿੱਚ ਬਦਲਣ ਦੀ ਪ੍ਰਕਿਰਿਆ ਨੂੰ ਸੰਘਣਨ ਕਹਿੰਦੇ ਹਨ। ਸੋ ਵਾਸ਼ਪੀਕਰਨ ਵੇਪਰਾਈਜੇਸ਼ਨ ਹੈਗਾ ਤਰਲ ਤੋਂ ਵਾਸ਼ਪ ਦਾ ਬਣਨਾ ਤੇ ਸੰਘਣਨ ਹੈਗਾ ਵਾਸ਼ਪ ਤੋਂ ਤਰਲ ਦਾ ਬਣਨਾ। ਭਾਵ ਵਾਸ਼ਪੀਕਰਨ ਅਤੇ ਸੰਘਣਨ ਇੱਕ ਦੂਜੇ ਦੀਆਂ ਕੀ ਪਰਤਵੀਆਂ, ਮਤਲਬ ਕਿ ਵਾਸ਼ਪੀਕਰਨ ਤੋਂ ਸੰਘਣਨ ਹੁੰਦਾ ਹੈ ਤੇ ਸੰਘਣਨ ਤੋਂ ਵਾਸ਼ਪੀਕਰਨ ਹੁੰਦਾ ਹੈ, ਠੀਕ ਹੈ ਬੱਚਿਓ। ਸੋ ਵਾਸ਼ਪੀਕਰਨ ਮਤਲਬ ਕਿ ਇੱਕ ਦੂਜੇ ਦੀ ਉਲਟ ਹੈਗੀਆਂ, ਸੌਰੀ, ਮਤਲਬ ਮੈਂ ਉਹ ਕਹਿਣਾ ਸੀਗਾ ਵੀ ਵਾਸ਼ਪ ਤੋਂ ਬਣਦਾ ਹੈ ਇਹ ਕੀ ਕਹਿੰਦੇ ਤਰਲ, ਤੇ ਤਰਲ ਤੋਂ ਬਣਦਾ ਹੈ ਵਾਸ਼ਪ, ਠੀਕ ਹੈ।
ਹੁਣ ਆ ਗਿਆ 19ਵਾਂ ਸਵਾਲ। ਗਰਮ ਕਰਨ ਤੇ ਲੋਹਾ ਕੱਟਣ ਵਾਲੀ ਆਰੀ ਦੇ ਬਲੇਡ, ਲੋਹਾ ਕੱਟਣ ਆਰੀ ਨਹੀਂ ਹੁੰਦੀ, ਉਹਦਾ ਇੱਕ ਟੋਟਾ ਲਵੋ ਤੇ ਉਹਨੂੰ ਲਾਟ ਤੇ ਗਰਮ ਕਰੋ ਤੇ ਵਿੱਚੋਂ ਲਾਲ ਸੁਰਖ ਹੋ ਜਾਏਗਾ ਉਹ। ਜਿੱਦਾਂ ਲੋਹਾਰ ਦੀ ਭੱਠੀ ਵਿੱਚ ਕੋਈ ਉਹ ਜਿਹੜੇ ਸੰਦ ਗਰਮ ਕਰਦੇ ਕਿੱਦਾਂ ਲਾਲ ਹੋ ਜਾਂਦੇ ਨੇ, ਹਨਾ? ਤੇ ਉਹ ਤੇ ਬਹੁਤ ਮੋਟਾ ਹੁੰਦਾ, ਇੰਨਾ ਬਾਲਣ ਸਾਨੂੰ ਇੰਨੀ ਸੇਕ ਨਹੀਂ ਚਾਹੀਦਾ। ਤੁਸੀਂ ਪਤਲੀ ਜਿਹੀ ਪੱਤੀ ਲੈ ਲਓ, ਉਹਦੀ ਟੁੱਟਾ ਬਲੇਡ ਲੈ ਲਓ, ਉਹਨੂੰ ਚਿਮਟੇ ਨਾਲ ਫੜ ਕੇ, ਸੰਨੀ ਨਾਲ ਫੜ ਕੇ, ਠੀਕ ਹੈ, ਉੱਥੇ ਅੱਗ 'ਤੇ ਰੱਖੋ ਤੇ ਥੋੜ੍ਹੀ ਦੇਰ 'ਚ ਹੀ ਦੇਖੋ ਲਾਲ ਹੋ ਜਾਏਗਾ। ਸੋ ਗਰਮ ਕਰਨ ਤੇ ਲੋਹਾ ਕੱਟਣ ਵਾਲੀ ਆਰੀ ਦੇ ਬਲੇਡ ਦੇ ਅਗਲੇ ਸੁਤੰਤਰ ਭਾਗ ਦੇ ਰੰਗ ਵਿੱਚ ਤੁਸੀਂ ਕੀ ਪਰਿਵਰਤਨ ਦੇਖਦੇ ਹੋ? ਸੋ ਗਰਮ ਕਰਨ ਤੇ ਲੋਹਾ ਕੱਟਣ ਵਾਲੀ ਆਰੀ ਦੇ ਬਲੇਡ ਦਾ ਅਗਲਾ ਸੁਤੰਤਰ ਭਾਗ ਸੰਤਰੀ ਜਾਂ ਲਾਲ ਹੋ ਜਾਂਦਾ ਹੈ ਗਰਮ ਹੋ ਕੇ। ਤੇ ਕਹਿੰਦੇ ਕੀ ਇਹ ਪਰਿਵਰਤਨ ਪਰਤਵਾਂ ਹੈ ਜਾਂ ਅਪਰਤਵਾਂ? ਰੰਗ ਬਦਲ ਗਿਆ ਨਾ, ਕੀ ਇਹ ਪਰਿਵਰਤਨ ਪਰਤਵਾਂ ਹੈ ਜਾਂ ਅਪਰਤਵਾਂ? ਸੋ ਇਹ ਪਰਿਵਰਤਨ ਪਰਤਵਾਂ ਹੈ, ਕਿਉਂਕਿ ਠੰਡਾ ਹੋਣ ਤੇ ਬਲੇਡ ਮੁੱਢਲਾ ਰੰਗ ਵਾਪਸ ਹਾਸਲ ਕਰ ਲੈਂਦਾ ਹੈ। ਉੱਦਾਂ ਹੀ ਛੱਡ ਦਿਓ ਬਲੇਡ ਨੂੰ, ਉਹ ਫਿਰ ਹੌਲੀ ਹੌਲੀ ਸੰਤਰਾ ਰੰਗ ਚਲਾ ਜਾਏਗਾ ਤੇ ਮੁੜ ਕੇ ਉਹੀ ਰੰਗ ਵਾਪਸ ਆ ਜਾਏਗਾ। ਸੋ ਇਹ ਹੋ ਗਿਆ ਪਰਤਵਾਂ ਪਰਿਵਰਤਨ। ਸੋ ਇਹ ਸੀ ਪਿਆਰੇ ਵਿਦਿਆਰਥੀਓ ਇਸੇ ਅਧਿਆਏ ਦੇ ਸੋਚੋ ਤੇ ਉੱਤਰ ਦਿਓ ਦੀ ਲੜੀ ਦੇ ਅਗਲੇ 10 ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।